जी अभी जे पिछले दिना तो टैंपरेचर कंडीशन देखिए तो थर्ट वन थर्टी टू डिग्री देराउंड जो टाइम टेंपरेचर चल रहा है अज का टाइम टेंपरेचर बत्ती डिग्री सेंटीग्रेड है और यह नॉर्मल तो लगभग एक पॉइंट तीन डिग्री सेंटीग्रेड उपर है और अज का मिनीम टेंपरेचर सतारह डिग्री सेंटीग्रेड है जो कि नॉर्मल तो लगभग दो पॉइंट तीन डिग्री सेंटीग्रेड उपर है सो अभी देख सकते हैं कि दिन और रात का टैंपरेचर एक तो दो डिग्री लगभग नॉर्मल तो उपर ऑबजर्व किए गए हैं ਅਰ ਜਿਸੀ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਸਾਫ਼ ਔਰ ਖੁਸ਼ਕ ਰਹਿਣ ਦਾ ਅਨੁਮਾਨ ਹੈ ਮੈਮ ਜਦੋਂ ਅਕਤੂਬਰ ਮਹੀਨੇ ਦੀ ਸ਼ੁਰੂਆਤ 'ਚ ਉਸ ਤੋਂ ਬਾਰਿਸ਼ ਹੋਣ ਦੀ ਇਹਨਾਂ ਦਾ ਟੈਂਪਰੇਚਰ ਕਾਫੀ ਹੱਥਾਂ ਤੇ ਲੱਗਿਆ ਸੀ ਸੋ ਆਉਣ ਵਾਲੇ ਦਿਨ ਜਿ ਲੱਗਦਾ ਵੀ ਕਿਸ ਤਰ੍ਹਾਂ ਦਾ ਲੁਕਸਨ ਕਲੀਅਰ ਹੈ ਸੋ ਤਾਪਮਨ ਜਿਹੜਾ ਇਸੇ ਤਰ੍ਹਾਂ ਦਾ ਬਣਿਆ ਰਹੇਗਾ ਜਾਂ ਫਿਰ ਲੱਗਦਾ ਵੀ ਟਾਈਮ ਦੇ ਮੁਤਾਬਕ ਥੋੜਾ ਜਿਹਾ ਹੋ ਹੇਠਾ ਜਾਊਗਾ

ਉਨ੍ਹਾਂ ਦੀ ਅਸਰਾਈ ਜੀ ਅਨਵਾਰੇ ਦਿਨਾਂ ਦੇ ਵਿੱਚ ਮੌਸਮ ਸਾਫ਼ ਔਰ ਕੁਸ਼ਕ੍ਰੰ ਦਾ ਅਨੁਮਾਨ ਹੈ ਸੋ គ្រੀਫ ਕ੍ਰੌਪਸ ਦੀ ਜਿਹੜੀ ਹਾਰਵੈਸਟਿੰਗ ਚੱਲ ਰਹੀ ਆ ਉਹਨਾਂ ਨੂੰ ਕੰਟੀਨਿਊ ਕਰ ਸਕਦੇ